ਵਿੱਕੀ ਜੀ, ਪਹਿਲਾਂ ਤਾਂ ਸਵਾਗਤ ਆ ਚੈਨਲ ਦੇ ਤੁਹਾਡਾ। ਅੱਜ ਆਪਾਂ ਗੁਰਦੁਆਰਾ ਨਾਨਕਸਰ ਚੀਮਾ ਵਿਖੇ ਖੜੇ ਆਂਗੇ। ਉਰੇ ਹੈਂਡੀਕੈਪਟਾਂ ਦਾ ਜਿਹੜਾ ਕੈਂਪ ਲੱਗਿਆ ਹੋਇਆ, ਇਸ ਕੈਂਪ ਦੇ ਵਿੱਚ ਬਹੁਤ ਵੱਡਾ ਇਕੱਠ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਸਰਕਾਰ ਦਾ ਜਿਹੜਾ ਉਪਰਾਲਾ ਕਿਵੇਂ ਆ ਤੇ ਜਾਂ ਅਫਸਰਸ਼ਾਹੀ ਦਾ ਕੀ ਉਪਰਾਲਾ ਇਹਦੇ ਵਿੱਚ? ਇਹਦਾ ਅ, ਅ, ਜਨਤਾ ਤੱਕ ਆਪਣੀ ਗੱਲ ਜਾਣੀ ਚਾਹੀਦੀ ਹੈ ਨਾ।
ਦੇਖੋ, ਬਹੁਤ ਵਧੀਆ ਜਿਹੜੀਆਂ ਸੰਸਥਾਵਾਂ ਉਰੇ ਕੈਂਪ ਲਾ ਰਹੀਆਂ ਨੇ, ਜਿਵੇਂ ਫਿਜ਼ੀਕਲ ਹੈਂਡੀਕੈਪ ਐਸੋਸੀਏਸ਼ਨ ਹੈ ਪੰਜਾਬ, ਚਮਕੌਰ ਸਿੰਘ ਸ਼ਾਹਪੁਰ ਦੀ ਪੂਰੀ ਟੀਮ ਲਾ ਰਹੀ ਹੈ। ਪਰ ਬੜੇ ਦੁੱਖ ਦੀ ਗੱਲ ਹੈ ਵੀ ਕੈਂਪ ਨਹੀਂ ਲੱਗਣੇ ਚਾਹੀਦੇ। ਜਿਹੜੇ ਸਾਰੇ ਕੰਮ ਨੇ ਇਹ ਦਫ਼ਤਰਾਂ 'ਚ ਹੀ ਹੋਣੇ ਚਾਹੀਦੇ ਨੇ। ਜਦੋਂ ਦਫ਼ਤਰਾਂ ਦੇ ਵਿੱਚ ਪ੍ਰਬੰਧਕਾਂ ਦੀ ਮਤਲਬ ਨਲਾਇਕੀ ਹੁੰਦੀ ਹੈ, ਉਹਨਾਂ ਦਾ ਸਹੀ ਪ੍ਰਬੰਧ ਨਹੀਂ ਹੁੰਦਾ, ਤਾਂ ਕੈਂਪ ਲਾ ਕੇ ਸੰਸਥਾਵਾਂ ਨੂੰ, ਸਮਾਜ ਸੇਵੀ ਸੰਸਥਾ ਨੂੰ ਇਹ ਕੰਮ ਕਰਾਉਣੇ ਪੈ ਰਹੇ ਨੇ। ਇਹ ਸਰਕਾਰ ਦੇ ਕੰਮ ਨੇ, ਉਹਨਾਂ ਨੂੰ ਬਕਾਇਦਾ ਦਫ਼ਤਰਾਂ ਦੇ ਵਿੱਚ ਉਹਨਾਂ ਨੂੰ ਜਿਹੜੇ ਆਪਣੇ ਹੈਂਡੀਕੈਪ ਨੇ, ਉਹਨਾਂ ਨੂੰ ਘਰਾਂ 'ਚ ਇਹ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ। ਇਹ ਨਹੀਂ ਹੈਗਾ ਵੀ ਕੋਈ ਜਿਹੜੀਆਂ ਅ, ਸੰਸਥਾਵਾਂ ਉਹ ਕੈਂਪ ਲਾ ਕੇ ਉਹ ਇਕੱਠੇ ਕਰਕੇ ਕੰਮ ਦੇਣ। ਇਹ ਸਾਰਾ ਕੰਮ ਜਿਹੜੇ ਜੇ ਆਪਾਂ ਹੈਂਡੀਕੈਪਾਂ ਨੂੰ ਵੀ ਕੈਂਪਾਂ 'ਚ ਕੰਮ ਕ- ਆਪਾਂ ਉਹਨਾਂ ਨੂੰ ਮਸ਼ੀਨਾਂ ਦੇ ਰਹੇ ਹਾਂ, ਸਿਲਾਈ ਮ- ਦੇ ਰਹੇ ਹਾਂ, ਇਹ ਬਹੁਤ ਨਲਾਇਕੀ ਹੈ ਪ੍ਰਬੰਧ ਦੀ। ਜਿਹੜੇ ਜ਼ਿਲ੍ਹੇ ਦੇ ਅਧਿਕਾਰੀ ਨੇ, ਉਹਨਾਂ ਨੂੰ ਸੋਚਣ ਦੀ ਲੋੜ ਹੈ ਉਹ ਕੀ ਕਰਦੇ ਨੇ ਸਾਰਾ ਦਿਨ ਬੈਠ ਕੇ। ਉਹਨਾਂ ਨੂੰ ਡੋਰ ਟੂ ਡੋਰ ਜਾ ਕੇ ਜਿਨ੍ਹਾਂ ਨੂੰ ਮਸ਼ੀਨਾਂ ਦੀ ਲੋੜ ਹੈ, ਜਿਨ੍ਹਾਂ ਨੂੰ ਵੀਲ ਚੇਅਰ ਦੀ ਲੋੜ ਹੈ, ਜਾ ਕੇ ਉਹਨਾਂ ਨੂੰ ਦੇਣਾ ਚਾਹੀਦਾ ਹੈ, ਨਾ ਕਿ ਜਿਹੜੀਆਂ ਵੈਲਫੇਅਰ ਦੀਆਂ ਸੰਸਥਾਵਾਂ ਨੇ ਉਹਨਾਂ ਨੂੰ। ਜੇ ਉਹਨਾਂ ਦੇ ਕੰਮ ਨਹੀਂ ਹੁੰਦੇ, ਉਹਨਾਂ ਕੋਲ ਚੀਕਾਂ ਮਾਰਦੇ ਨੇ ਪਿੰਡਾਂ 'ਚ ਲੋਕ, ਤਾਂ ਇਹ ਕੈਂਪਾਂ, ਅੱਖਾਂ ਦੇ ਕੈਂਪ ਲੱਗਦੇ ਨੇ, ਤਾਂ ਹੀ ਇਹ ਹੈਂਡੀਕੈਪ ਵਾਲੇ ਕੈਂਪ ਲੱਗਦੇ ਨੇ। ਇਹਨਾਂ ਕੈਂਪਾਂ ਦੇ ਵਿੱਚ ਲੋਕ ਉਦੋਂ ਨਿਰਾਸ਼ ਹੋ ਕੇ ਆਉਂਦੇ ਨੇ ਜਦੋਂ ਮਤਲਬ ਕਿ ਸਰਕਾਰੀ ਪ੍ਰਬੰਧਾਂ ਦੇ ਵਿੱਚ ਬਹੁਤ ਵੱਡੀਆਂ ਖਾਮੀਆਂ ਆਉਂਦੀਆਂ ਨੇ। ਉਹਨਾਂ ਨੂੰ ਜਿਹੜੀਆਂ ਸਰਕਾਰ ਹੈ, ਪੰਜਾਬ ਸਰਕਾਰ ਦੇ ਮੰਤਰੀ ਸੁਣ ਰਹੇ ਨੇ, ਅਧਿਕਾਰੀ ਸੁਣ ਰਹੇ ਨੇ, ਉਹਨਾਂ ਨੂੰ ਇਹਨਾਂ ਖਾਮੀਆਂ ਨੂੰ ਦੂਰ ਕਰਨਾ ਚਾਹੀਦਾ ਹੈ ਤਾਂ ਕਿ ਲੋਕਾਂ ਨੂੰ ਜਿਹੜੀਆਂ ਸਹੂਲਤਾਂ ਨੇ ਉਹਨਾਂ ਦੇ ਘਰਾਂ 'ਚ ਮਿਲਣ, ਦਫ਼ਤਰਾਂ 'ਚ ਮਿਲਣ।
ਨਹੀਂ, ਇਹ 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 ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੇ ਦਫ਼ਤਰਾਂ ਦੇ ਵਿੱਚ ਅਫਸਰਸ਼ਾਹੀ ਕੰਮ ਕਰਦੀ ਹੈ ਉਹਨਾਂ ਦੀ ਜ਼ਿੰਮੇਵਾਰੀ?
ਬਿਲਕੁਲ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਸਰਕਾਰ ਨੇ ਦਫ਼ਤਰਾਂ 'ਚੋਂ ਕੰਮ ਕਰਾਉਣੇ ਹੁੰਦੇ ਨੇ। ਮਤਲਬ ਜਿਹੜੇ ਲੋਕ ਖੱਜਲ ਖਵਾਰ ਹੋ ਰਹੇ ਨੇ, ਇੰਨੀ ਭੀੜ ਹੁੰਦੀ ਹੈ ਕਿਤੇ ਲੋਕਾਂ ਨੂੰ ਬੜੇ, ਕਿਉਂਕਿ ਜਿਹੜੇ ਹੈਂਡੀਕੈਪ ਨੇ ਉਹਨਾਂ ਦਾ ਉਹਨਾਂ ਕੋਲੇ ਅਧਿਕਾਰ ਹੈ। ਭਾਰਤ ਦੇ ਸੰਵਿਧਾਨ ਨੇ ਉਹਨਾਂ ਨੂੰ ਇੱਕ ਅਧਿਕਾਰ ਦਿੱਤਾ ਹੈ। ਉਹਨਾਂ ਦਾ ਮਤਲਬ right to education, right to right, ਸਾਰੀਆਂ ਸਹੂਲਤਾਂ ਜਿਹੜੀਆਂ ਸਰਕਾਰ ਨੇ ਦੇਣੀਆਂ ਹੁੰਦੀਆਂ ਨੇ। ਆਪਣੀਆਂ ਗਲਤੀਆਂ ਨਾਲ ਪੋਲੀਓ ਹੁੰਦਾ ਹੈ, ਸਰਕਾਰ ਦੀਆਂ ਗਲਤੀਆਂ ਨਾਲ, ਸਰਕਾਰਾਂ ਦੀਆਂ ਗਲਤੀਆਂ ਨਾਲ ਐਕਸੀਡੈਂਟ ਹੁੰਦੇ ਨੇ, ਤੇ ਉਹ ਉਹਨਾਂ ਨੂੰ ਸਰਕਾਰਾਂ ਨੂੰ ਇਹਨਾਂ ਦਾ ਪਹਿਲਾ ਫਰਜ਼ ਬਣਦਾ ਵੀ ਜਿਹੜੇ ਸਾਡੇ ਹੈਂਡੀਕੈਪ ਨੇ, ਜਿਹਨਾਂ ਨੂੰ ਨਹੀਂ ਸੁਣਦਾ, ਤੇ ਉਹਨਾਂ ਨੂੰ ਆ ਕੇ ਉਹਨਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਬ- ਬਕਾਇਦਾ ਪੂਰੀ ਇੱਜ਼ਤ ਮਾਣ ਨਾਲ ਸਾਰੀਆਂ ਮਸ਼ੀਨਾਂ ਦੇ ਸਭ ਕੁਝ ਮੁਹੱਈਆ ਕਰਾਉਣ, ਨਾ ਕਿ ਕੈਂਪਾਂ ਦੇ ਵਿੱਚ ਉਹਨਾਂ ਨੂੰ ਲਾਈਨ 'ਚ ਲੱਗਣਾ ਪਵੇ, ਬਜ਼ੁਰਗਾਂ ਨੂੰ ਲਾਈਨ 'ਚ ਲੱਗਣਾ ਪਵੇ, ਹੈਂਡੀਕੈਪਾਂ ਨੂੰ ਲਾਈਨ 'ਚ ਲੱਗਣਾ। ਇਹ ਆਪਣੇ ਦੇਸ਼ ਦੀ ਬਹੁਤ ਵੱਡੀ ਤਰਾਸਦੀ ਹੈ ਤੇ ਇਹ ਬਹੁਤ ਛੇਤੀ ਦੂਰ ਹੋਣੀ ਚਾਹੀਦੀ ਹੈ।